ਪੁਲਿਸ ਨੇ ਹਰਿਆਣੇ ਦੀ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪੰਜਾਬ ਦੇ ਲਹਿਰਾ ਤੇ ਮੂਣਕ ਇਲਾਕੇ ਦੇ ਵਿੱਚ ਨਸ਼ੇ ਦੀ ਸਪਲਾਈ ਕਰਦੀ ਸੀ। ਤੇ ਇਸ ਦੀ ਜਾਣਕਾਰੀ ਦਿੰਦੇ ਹੋਏ ਲਹਿਰਾ ਗਾਗਾ ਦੇ ਡੀਐਸਪੀ ਨੇ ਦੱਸਿਆ ਹੈ ਕਿ ਇਲਾਕੇ ਦੇ ਵਿੱਚ ਨਸ਼ੇ ਦੀ ਸਪਲਾਈ ਕਰਨ ਵਾਲੀ ਹਰਿਆਣੇ ਦੀ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਇੱਕ ਸੀਤਾ ਨਾਂ ਦੀ ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਇਆ, ਜਿਹੜੀ ਕਿ ਪਿੰਡ ਚੂਹੜਪੁਰ ਦੀ ਰਹਿਣ ਵਾਲੀ ਹੈ, ਹਰਿਆਣੇ ਦੇ ਵਿੱਚ ਪਿੰਡ ਹੈ, ਜੋ ਆਮ ਤੌਰ ਤੇ ਮੁੱਖ ਤੌਰ ਤੇ ਇਸ ਏਰੀਏ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ। ਇਸੇ ਅਗਸਤ ਮਹੀਨੇ ਦੇ ਦੌਰਾਨ ਅਸੀਂ ਕੁੱਲ 11 ਮੁਕੱਦਮੇ ਹੈ ਜਿਹੜੇ ਉਹ ਥਾਣਾ ਲਹਿਰਾ ਨੇ ਦਰਜ ਕਰਕੇ 21 ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਜੇਲ੍ਹ ਦੇ ਵਿੱਚ ਪਹੁੰਚਾਇਆ। ਇਸ ਤੋਂ ਇਲਾਵਾ ਐਕਸਾਈਜ਼ ਦੇ ਅਧੀਨ ਵੀ ਕੰਮ ਕਰਕੇ 5 ਦੋਸ਼ੀਆਂ ਨੂੰ 4 ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਅੰਦਰ ਪਹੁੰਚਾਇਆ। ਇਹ ਸਿਰਫ ਇਹ ਹੀ ਨਹੀਂ ਕਿ ਐਨਡੀਪੀਐਸ ਐਕਟ ਦੇ ਅਧੀਨ ਕੰਮ ਹੋ ਰਿਹਾ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਵੀ ਅਸੀਂ ਪੂਰੀ ਮਦਦ ਕਰ ਰਹੇ ਹਾਂ। 56 ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਅਸੀਂ ਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਜਿਸਟਰ ਕਰਾ ਕੇ ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਦਵਾਈ ਦਵਾਈ ਹੈ ਔਰ 16 ਵਿਅਕਤੀ ਐਸੇ ਨੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਨਸ਼ਾ ਹੈ ਜਿਹੜਾ ਪੂਰਨ ਤੌਰ ਤੇ ਛਡਾ ਰਹੇ ਹਾਂ।
ਇਸ ਔਰਤ ਦੀ ਗ੍ਰਿਫਤਾਰੀ ਤੋਂ ਬਾਅਦ ਲਹਿਰਾ ਗਾਗਾ ਦੇ ਨੇੜਲੇ ਪਿੰਡ ਭੁਟਾਲ ਕਲਾਂ ਤੇ ਭੁਟਾਲ ਡੇਰਾ ਦੇ ਸਰਪੰਚਾਂ ਨੇ ਪੁਲਿਸ ਦਾ ਧੰਨਵਾਦ ਕੀਤਾ ਹੈ ਤੇ ਉਮੀਦ ਕੀਤੀ ਹੈ ਕਿ ਜੇਕਰ ਪੁਲਿਸ ਅਜਿਹੇ ਹੀ ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਵੇ ਤਾਂ ਇਲਾਕੇ ਦੇ ਵਿੱਚ ਨਸ਼ੇ ਦੀ ਸਪਲਾਈ ਹੋਰ ਵੀ ਜ਼ਿਆਦਾ ਘਟ ਸਕਦੀ ਹੈ, ਕਿਉਂਕਿ ਹਰਿਆਣਾ ਦੇ ਪਿੰਡ ਚੂੜਪੁਰ ਤੋਂ ਹੀ ਜ਼ਿਆਦਾ ਨਸ਼ਾ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਆਉਂਦਾ ਹੈ।
ਇਹ ਤਾਂ ਬਹੁਤ ਵਧੀਆ ਕੰਮ ਕਰਿਆ ਜੀ ਪੁਲਿਸ ਨੇ, ਲਹਿਰਾ ਪੁਲਿਸ ਇਹ ਵਧਾਈ ਦੀ ਪਾਤਰ ਹੈ ਜੀ, ਕਿਉਂਕਿ ਜਿੰਨਾ ਸਾਡੇ ਪਟਾਲ, ਲੇਲਾਂ, ਬੱਲਰਾ ਏਰੀਏ ਆਪਣੇ ਏਰੀਏ 'ਚ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਜਾਂ ਆ ਰਿਹਾ ਚਿੱਟਾ, ਇਹ ਸਾਰਾ ਜਿੱਥੋਂ ਤੱਕ ਅਸੀਂ ਸੁਣਦੇ ਹਾਂ ਸਾਰਾ ਚੂੜਪੁਰ ਤੋਂ ਹੀ ਸਪਲਾਈ ਹੋ ਰਹੀ ਜੀ। ਕਿਸੇ ਤੋਂ ਵੀ ਪੁੱਛ ਲਓ, ਬਸ ਚੂੜਪੁਰ ਦੇ ਹੀ ਨਾਂ ਚੱਲਦਾ ਜੀ। ਇਹ ਤਾਂ ਪੁਲਿਸ ਬਹੁਤ ਵੱਡੀ ਵਧਾਈ ਦੀ ਪਾਤਰ ਹੈ ਜੀ, ਵੱਡੇ ਵਧੀਆ ਇਹਨਾਂ ਨੇ ਕੰਮ ਕਰੇ ਇਹ।
ਕਿਸ ਤਰ੍ਹਾਂ ਦਾ ਕਿ ਹਰਿਆਣਾ ਬਾਰਡਰ ਨਾਲ ਲੱਗਦਾ ਹੈਗਾ, ਆਪਣੇ ਲਹਿਰਾ ਮੂਨਕ ਦੇ ਵਿੱਚ ਸਭ ਤੋਂ ਵੱਧ ਚਿੱਟਾ ਸੀਗਾ, ਲਹਿਰਾ ਪੁਲਿਸ ਨੇ ਜਿਹੜਾ ਵੱਡਾ ਉਪਰਾਲਾ ਕੀਤਾ ਹੈਗਾ।
ਹਾਂਜੀ, ਇਹ ਤਾਂ ਵੱਡੀ ਖੇਪ ਫੜੀ ਹੈ ਜੀ, ਕਹਿੰਦੇ ਵੱਡਾ ਮਗਰਮੱਛ ਹੱਥ ਲੱਗੇ ਦਾ ਪੁਲਿਸ ਦੇ, ਬਹੁਤ ਵਧੀਆ ਜੀ। ਕੁਛ ਨਾ ਕੁਛ ਸਾਡੇ ਆਪਣੇ ਏਰੀਏ 'ਚ ਹੁਣ ਫਰਕ ਵੀ ਪਊਗਾ ਇਹਨਾਂ ਚੀਜ਼ਾਂ ਨਾਲ। ਜੇ ਇੰਨੇ ਕੁ ਦੋ ਚਾਰ ਹੋਰ ਇਹੋ ਜਿਹੇ ਬੰਦੇ ਫੜੇ ਜਾਣ, ਇਹੋ ਜਿਹੀ ਜਨਾਨੀਆਂ ਫੜੀਆਂ ਜਾਣ ਜਿਹੜੀ ਵੱਡੇ ਪੱਧਰ 'ਤੇ ਕੰਮ ਕਰ ਰਹੀਆਂ ਨੇ, ਤਾਂ ਜ਼ਰੂਰ ਮੈਨੂੰ ਲੱਗਦਾ ਵੀ ਆਪਣਾ ਏਰੀਆ ਬਚ ਜੂਗਾ ਥੋੜ੍ਹਾ ਬਹੁਤਾ ਜੀ, ਬਹੁਤ ਫਰਕ ਪਊਗਾ। ਕਿਉਂਕਿ ਆਪਣੇ ਏਰੀਏ ਦੇ ਵਿੱਚ ਸਾਰੇ ਹੀ ਸੀ ਜਿੰਨਾ ਵੀ ਸਮਗਲਰ ਹੋ ਰਹੀ ਹੈ, ਜਿੰਨੀ ਵੀ ਚਿੱਟਾ ਵਗੈਰਾ ਆ ਰਿਹਾ, ਸਾਰਾ ਚੂੜਪੁਰ ਤੋਂ ਹੀ ਆ ਰਿਹਾ ਜੀ।
ਚੂੜਪੁਰ ਦੇ ਲਾਗਿਓਂ ਇੱਕ ਸਮਗਲਰਾਂ ਦਾ ਅੱਡਾ, ਉਹਨਾਂ ਦਾ ਪਰਦਾਫਾਸ਼ ਕੀਤਾ ਹੈ।
ਉਹਦਾ ਜਦੋਂ ਜਿਵੇਂ ਕਿ ਸਾਡੇ ਸਾਰੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਚੂਹੜਪੁਰ ਤੋਂ ਹੀ ਸਪਲਾਈ ਜਾਂਦੀ ਹੈ, ਤਾਂ ਜੋ ਕਿ ਪੁਲਿਸ ਨੇ ਇਹ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸਾਨੂੰ ਉਮੀਦ ਹੈ ਕਿ ਇਸ ਤਰ੍ਹਾਂ ਜੇ ਇੱਕ ਦੋ ਬੰਦਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ ਤਾਂ ਸਾਡੇ ਹਲਕੇ 'ਚ ਸਮਗਲਰਾਂ ਦਾ ਸਫਾਇਆ ਸਾਫ਼ ਹੋ ਜਾਵੇਗਾ ਤੇ ਸਾਡੀ ਜੋ ਵੀ ਲਹਿਰਾ ਗਾਗਾ ਦਾ ਸਟਾਫ ਸਮੂਹ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਕਿ ਇਸ ਔਰਤ ਨੂੰ ਤੇ ਨਾਲ ਇਹਨਾਂ ਦੇ ਹੋਰ ਸਾਥੀਆਂ ਨੂੰ ਫੜਨ 'ਚ ਸਫਲਤਾ ਹਾਸਲ ਕੀਤੀ ਹੈ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।